ਅਮ੍ਰਿਤਸਰ ਦੇ ਪੈਟਰੋਲ ਪੰਪ ਤੇ ਉਸ ਵੇਲੇ ਹਫੜਾ ਦਫੜੇ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਪੈਟਰੋਲ ਪੰਪ ਤੇ ਬਣੇ ਦਫਤ ਦੇ ਵਿੱਚ ਕਰਿੰਦੇ ਬੈਠੇ ਸੀ ਤਾਂ ਅਚਾਨਕ 5-7 ਮੁੰਡੇ ਆਉਂਦੇ ਨੇ ਤੇ ਕੁਝ ਵੀ ਨਹੀਂ ਦੇਖਦੇ ਤੇ ਉਹਨਾਂ ਦਾ ਕੁਟਾਪਾ ਕਰਨਾ ਸ਼ੁਰੂ ਕਰ ਦਿੱਤਾ ਜਿਸ ਦੀਆਂ ਤਸਵੀਰਾਂ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਜ਼ਰਾ ਤੁਸੀਂ ਵੀ ਨਜ਼ਰ ਮਾਰੋ ਕਿ ਕਿਸ ਤਰੀਕੇ ਦੇ ਨਾਲ ਮੁੰਡੇ ਆ ਕੇ ਇਹਨਾਂ ਦੀ ਕੁੱਟਮਾਰ ਕਰਦੇ ਨੇ ਫਿਰ ਦੱਸ ਦਿਆਂ ਪੂਰਾ ਮਾਮਲਾ ਮਾਮਲਾ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਨੇੜੇ ਪੈਂਦੇ ਹਰਸ਼ਾ ਪੈਟਰੋਲ ਪੰਪ ਦਾ ਜਿੱਥੇ ਕਿ 7 ਨੌਜਵਾਨਾਂ ਨੇ ਪੈਟਰੋਲ ਪੰਪ ਦੇ ਕਰਿੰਦਿਆਂ ਦੇ ਨਾਲ ਕੁੱਟਮਾਰ ਕੀਤੀ ਹੈ ਉੱਥੇ ਇਸ ਮਾਮਲੇ ਨੂੰ ਲੈ ਕੇ ਪੈਟਰੋਲ ਪੰਪ ਦੇ ਮੈਨੇਜਰ ਦਾ ਬਿਆਨ ਸਾਹਮਣੇ ਆ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇਹ ਅਚਾਨਕ ਉਹਨਾਂ ਦੇ ਦਫ਼ਤਰ ਦੇ ਵਿੱਚ ਵੜ ਕੇ ਮੁੰਡਿਆਂ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਹੈ ਗੁਰਸ਼ਰਮ ਸਿੰਘ ਜੀ ਮੈਡਮ ਕੀ ਹੋਇਆ ਸੀ ਕਿਹੜਾ ਪੰਪ ਦਾ ਪੂਰੀ ਹਰਸ਼ਾ ਆਟੋਮੋਬਾਈਲ ਮਦਨਮਨ ਮਾਲਵੀਆ ਰੌਲਾ ਮਰਸਾਰੇ ਇਹ ਚਾਰ ਪੰਜ ਬੰਦੇ ਆਏ ਰਾਤੀ 11 ਵਜੇ ਪਹਿਲੇ ਉਹ ਪਿਸ਼ਾਬ ਕੀਤਾ ਉਹ ਪਹੁੰਚੇ ਉਹਨਾਂ ਨੂੰ ਹਟਾਇਆ ਉਹ ਲੜ ਝਗੜ ਕੇ ਗਾਲਾਂ ਮੰਦੇ ਕੱਢ ਕੇ ਚਲੇ ਗਏ ਉਸ ਤੋਂ ਬਾਅਦ ਸਾਡੇ ਬੰਦੇ ਕੈਸ਼ ਗਿਣਦੇ ਪਏ ਸੀ ਸੇਲਮੈਨ પેટ્રોલ ਪੰਪ ਬੰਦ ਕਰਕੇ ਉਹ ਅਚਾਨਕ ਹੀ ਪੰਜ ਸੱਤ ਬੰਦਿਆਂ ਨੇ ਕਿ ਨਹੀਂ ਉਹਨਾਂ ਤੇ ਹਮਲਾ ਕਰ ਲਿਆ ਦੋ ਬੰਦੇ ਸਾਡੇ ਜ਼ਖਮੀ ਕਰਤੀ ਐ ਦੋ ਬਾਹਰ ਭਜ ਗਏ ਸੀ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਵੀ ਬੰਦੇ ਨੇ ਟੋਟਮ ਦੇ ਕਿੰਨੇ ਮਲਾਜੇ ਅੰਦਰ ਕੰਮ ਚ ਚਾਰ ਬੰਦੇ ਕੰਮ ਕਰਦੇ ਸੀ ਉਸ ਟਾਈਮ ਚਾਰ ਬੰਦੇ ਤੇ ਬਾਅਦ ਚ ਕਿੰਨੇ ਬੰਦੇ ਆਏ ਸੀਗੇ ਬੋਲੇ ਪਾਸੋਂ ਦਾ ਕੰਮ 15 ਰੋਜ਼ ਪੰਜ ਛੇ ਬੰਦੇ ਗਏ ਸੀ ਕੀ ਕੀ ਹੋਇਆ ਕੀ ਸੀਗਾ ਕਿ ਕਿਸ ਤਰ੍ਹਾਂ ਬਸ ਅੰਦਰ ਆਂਦੇ ਐ ਕੈਸ਼ ਗਿੰਦੇ ਪਏ ਸੀ ਨਾਲੇ ਕੈਸ਼ ਖੋ ਕੇ ਲੈ ਗਏ ਤੇ ਨਾਲੇ ਮਤਲਬ ਕਿ ਉਹਨਾਂ ਜ਼ਖਮੀ ਕਰ ਗਏ ਕਿੰਨੀ ਕੈਸ਼ ਲੈ ਗਏ ਲਗਭਗ 25000 ਦੇ ਮੋਬਾਈਲ ਫੋਨ ਵੀ ਲੱਗੇਗੇ ਮੋਬਾਈਲ ਫੋਨ ਦੋ ਮੋਬਾਈਲ ਫੋਨ ਉਹਨਾਂ ਦੇ ਦੋ ਜਿਹੜੇ ਅੰਦਰ ਬੈਠੇ ਸੀ ਉਹਨਾਂ ਦੇ ਮੋਬਾਈਲ ਫੋਨ ਹਥਿਆਰ ਵੀ ਸੀ ਉਹਦੇ ਤੇ ਹਥਿਆਰ ਹੈਗੇ ਸੀ ਉਹਨਾਂ ਕੋਲ ਹਾਂਜੀ ਆਨਤੋਰ ਵੀ ਕੀਤੀ ਪੂਰੀ ਆਪਾਂ ਆਨਤੋਰ ਪੂਰੀ ਕੀਤੀ ਹੈ ਜੀ ਜਖਮੀ ਕਿੰਨਾ ਕੋ ਹੈ ਜਿਹੜੇ ਜਖਮੀ ਕਾਫੀ ਇੱਕ ਤਾਂ ਕਾਫੀ ਹੈਗਾ ਉਹਦਾ ICU ਦੇ ਵਿੱਚ ICU ਦੇ ਵਿੱਚ ਹਾਂਜੀ ਹਾਂਜੀ ਤੇ ਇੱਥੇ ਇਸ ਇਲਾਕੇ ਆ ਕਦੇ ਪਹਿਲੇ ਇਸ ਤਰ੍ਹਾਂ ਦਾ ਕਦੇ ਨਾ ਨਾ ਅੱਜ ਤੱਕ ਨਹੀਂ ਕਰਿਆ 70 ਸਾਲ ਪੁਰਾਣਾ ਪੰਪ ਹੈ ਜੀ ਇਹ ਪਹਿਲੀ ਵਾਰੀ ਇਹੋ ਜੀ ਵਾਰਦਾਤ ਹੋਈ ਤੇ ਲਾਇ ਤਾਂ ਨੀ ਪੀਸੀਆ ਪੁਲਿਸਰੇ ਕੋਈ ਹੁੰਦੀ ਨਹੀਂ ਸੀ ਪੀਸੀਆ ਦੇ ਗਾਰਡ ਦੇਖਣ ਗਿਆ ਹੀ ਪਰ ਕ੍ਰਿਸਟਲ ਚੌਂਕ ਦੇ ਵਿੱਚ ਤੱਕ ਹੋ ਕੇ ਆਇਆ ਉੱਥੇ ਕੋਈ ਪੀਸੀਆ ਰੀਆ ਪੁਲਿਸ ਮੁਲਾਜ਼ਮ ਕੋਈ ਨਹੀਂ ਸੀ ਉਹ ਚਲੋ ਜੀ ਅਸੀਂ ਆਵਾਜ਼ ਦਰਜ ਕਰਾਤੀ ਆ ਐਫ ਆਈ ਆਰ ਦਰਜ ਹੋ ਗਈ ਜੀ ਦਰਜੋ ਸਾਡੀ ਮੰਗ ਕਰਦੇ ਬਸ ਇੱਕ ਬੰਦਿਆਂ ਨੂੰ ਫੜਿਆ ਜਾਏ ਤੇ ਸਭ ਤੋਂ ਸਸਤ ਕਾਰਵਾਈ ਕੀਤੀ ਜਾਏ ਤਾਂ ਕਿ ਉਹਨਾਂ ਨੂੰ ਠੱਲ ਪਵੇ ਕਿ ਅੱਗੋਂ ਤੋਂ ਨਾਲ ਮਿਲ ਕੇ ਕੋਈ ਹੋਰ ਕਹਿ ਦੀ ਜੁਰਤ ਨਾ ਪਾਵੇ ਲੱਗਦਾ ਕਿ ਕਿਨੇ ਪਟਵਾਰਦਾਰ ਦੇ ਮੁਲਾਜ਼ਮ ਹੈ ਜਿਹੜੇ ਲੋਕ ਕੰਮ ਕਰਦੇ ਉਹ ਡਰੇ ਹੋਏ ਨੇ ਸਹਿਮੇ ਹੋਏ ਨੇ ਉਹ ਤਾਂ ਸਹਿਮੇ ਹੋਏ ਜੀ ਉਹ ਤਾਂ ਰੱਖਤੀ ਡਿਊਟੀ ਕਰਨ ਨੂੰ ਹੀ ਸਹਿਮੇ ਹੁੰਦੇ ਨੇ पुलिस प्रशासन बोल दिया थी पुलिस प्रशासन बाद के तो बहुत आए एक पुलिस कंप्लेंट की थी हां जी उस बाद नुकसान नहीं ਕੀਤਾ पर पूरा पंप पे इतसारा दफ्तर भी पान तोड़ कर गए शीशे भान गए सारे किला टाइम हो गए 30 35 साल हो गया पंप को साल हो गए कदे इस तरह बाकी आज तक पहली बार पर बाकी है लगता है कि पूरी ਉਹ ਸ਼ਿਲਕਾ 12 ਕਿੰਤੀ ਕੋਏ ਤੱਕ ਚੱਲ ਰੋਹੇ ਰਹਿੰਦੀ ਹੈ। ਇਸੀ ਆ ਦਿਨ ਵੇਲੇ ਦਾ ਇੱਥੇ ਆ ਜਾਂਦੇ ਐ। ਰਾਤ ਵੇਲੇ ਇਜ਼ਰਕ ਪੂਰੀ ਪ੍ਰੋਬਲਮ ਕੀ ਮੰਨ ਕੀ ਕਰਦੇ? ਮੰਨਿਆ ਹੋਈ ਕਰਨੇ ਸਾਥੋ-ਸਾਥ ਸੁਯਾਦ ਕੀ ਹੈ ਉਹਨਾਂ ਨੂੰ। ਉੱਥੇ ਇਸ ਮਾਮਲੇ ਨੂੰ ਲੈ ਕੇ ਐਸ ਐਚ ਓ ਦਾ ਵੀ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅ ਇਹਨੂੰ ਅਸੀਂ ਲੁੱਟ ਨਹੀਂ ਕਹਿ ਸਕਦੇ ਜੀ। ਇਹ ਰਾਤ ਸਾਨੂੰ ਇਨਫਰਮੇਸ਼ਨ ਆਈ ਸੀਗੀ ਕਿ ਇੱਥੇ ਆ ਕੇ ਦੇ ਸਾਡਾ ਖੋਟਮਾਰ ਕਰਕੇ ਤੇ ਮੋਬਾਈਲ ਤੇ ਕੋਈ ਕੈਸ਼ ਖੋ ਕੇ ਲੈ ਗਿਆ ਤੇ ਇਹ ਹਰਸ਼ਾ પેટ્રોલ ਪੰਪ ਆ ਮਾਲਵੀਆ ਰੋਡ ਤੇ ਇਹਦੇ ਸਬੰਧੀ ਜਦੋਂ ਅਸੀਂ ਜਾ ਕੇ ਵੈਰੀਫਾਈ ਕੀਤਾ ਤੇ ਉਦੋਂ ਤੋਂ ਇਹ ਗੱਲ ਸਾਹਮਣੇ ਆਈ ਵੀ ਕੋਈ ਲੜਕਾ ਜਿਹਨੇ ਕੁੱਟਮਾਰ ਕੀਤੀ ਆ ਉਥੇ ਅ ਪੰਪ ਦੇ ਇੱਕ ਨੁਕਰ ਤੇ ਅ ਪਿਸ਼ਾਬ ਕਰਦਾ ਸੀਗਾ ਜਿਹਨੂੰ ਉਸ ਪੰਪ ਦੇ ਜਿਹੜਾ ਕੰਮ ਕਰਦਾ ਮੁੰਡਾ ਆ ਉਹਨੇ ਰੋਕਿਆ ਵੀ ਤੂੰ ਇਦਾਂ ਨਾ ਕਰ ਇਹਨਾਂ ਦੀ ਉਸ ਚੀਜ਼ ਤੋਂ ਬੈਸਾ ਵਸਾਈ ਹੋ ਗਈ ਇਹ ਉਤੋਂ ਬਾਅਦ ਉਤੋਂ ਜਦੋਂ ਵਾਪਸ ਬੈਸੇ ਆ ਉਤੋਂ ਬਾਅਦ ਉਹ ਚਲ ਗਿਆ ਜੀ ਤੇ ਕੁਝ ਅੱਧੇ ਪੌਣੇ ਘੰਟੇ ਬਾਅਦ ਉਹ ਫਿਰ ਵਾਪਸ ਆਉਂਦਾ ਹੈ ਤੇ ਕੁਝ ਚਾਰ ਪੰਜ ਬੰਦੇ ਉਹਦੇ ਨਾਲ ਹੋਰ ਆਉਂਦੇ ਆ ਉਤੋਂ ਬਾਅਦ ਆ ਕੇ ਅੰਦਰ ਬੈਠੇ ਹੁੰਦੇ ਆ ਇਹ ਇਹ ਦੋ ਜਾਨੇ ਇਹਨਾਂ ਨਾਲ ਆ ਕੇ ਕੁੱਟਮਾਰ ਕਰਦੇ ਆ ਤੇ ਕੁੱਟਮਾਰ ਕਰਨ ਤੋਂ ਬਾਅਦ ਇਹਦੇ ਦਸਤਾਨਕੀ ਇਹ ਦੋ ਮੋਬਾਈਲ ਲੈ ਗਏ ਤੇ ਨਾਲ ਕੈਸ਼ ਲੈ ਗਏ ਤੇ ਨੌਜਵਾਨ ਵੀ ਕੋਈ ਜ਼ਖਮੀ ਹੋਇਆ ਹਾਂਜੀ ਹਾਂਜੀ ਇੱਕ ਨੌਜਵਾਨ ਆ ਮੁੰਡਾ ਕਾਸ਼ਦੀਪ ਸਿੰਘ ਜਿਹੜਾ ਪੰਪ ਤੇ ਜਿਹੜਾ ਕੰਮ ਕਰਦਾ ਉੱਥੇ ਸੇਲਸਮੈਨ ਦਾ ਤੇ ਉਹਦੇ ਸੱਟ ਲੱਗੀ ਆ ਨਾਲ ਬਰਿਆਮ ਸਿੰਘ ਆ ਉਹ ਵੀ ਛਡਾਉਂਦਾ ਸੀ ਤੇ ਉਹਦੇ ਵੀ ਮਾਮੂਲੀ ਜੀ ਸੱਟ ਲੱਗੀ ਆ ਤੇ ਕਾਸ਼ਦੀਪ ਸਿੰਘ ਦੇ ਵੀ ਸੱਟ ਲੱਗੀ ਆ ਉਹਦੇ ਸੰਬੰਧੀ ਸੀ ਐਮਐਲਆਰ ਪ੍ਰਕਿਊਰ ਕਰ ਰਹੇ ਆ ਤੇ ਇਹਦੇ ਤੋਂ ਬਾਅਦ ਅਸੀਂ ਇਹਦੀ ਕਾਰਵਾਈ ਕਰਕੇ ਪਰਚਾ ਦਰਜ ਕਰਤਾ ਜੀ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਆ ਸਰ ਜੀ ਦਾ ਦਫਤਰ ਸਰ ਉਹ ਵੀ ਕੀ ਕਿਹਾ ਜਾਂਦੀ ਭੰਨ ਜੋ ਹਾਂਜੀ ਹਾਂਜੀ ਉਹਦੇ ਚ ਵੀ ਉਹਨਾਂ ਨੇ ਸ਼ੀਸ਼ੇ-ਸ਼ੂਸ਼ੇ ਤੋੜੇ ਆ ਜੀ ਉਹ ਸ਼ੀਸ਼ੇ ਤੋੜੇ ਆ ਚਲੋ ਬਾਕੀ ਉਹ ਤੋਂ ਇਲਾਵਾ ਹੋਰ ਕੋਈ ਪੰਨ ਤੋੜਨੇ ਸਾਹਮਣੇ ਆਈ ਸ਼ੀਸ਼ੇ ਤੋੜਨੇ ਜਰੂਰ ਸਾਹਮਣੇ ਆਏ ਕੋਈ ਕਿਤੇ ਝਗੜਾ ਹੈਗਾ ਜੀ ਜਾਂ ਲੁੱਟ ਦੀ ਨੀਅਤ ਦੇ ਨਾਲ ਆਈ ਸੀ ਨਹੀਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰਦਾ ਜੀ ਲੁੱਟ ਕੋਈ ਨਹੀਂ ਸੀਗੀ ਅਸਲ 'ਚ ਉਹ ਇਹਨਾਂ ਦਾ ਝਗੜਾ ਹੋ ਗਿਆ ਵੈਸਾ ਵਸਾਈ ਤੋਂ ਬਾਅਦ ਜਿਹੜਾ ਉਹਨੇ ਆ ਕੇ ਜਿਹੜਾ ਕੋਈ ਬਦਲੇ ਦੀ ਨੀਅਤ ਨਾ ਜਾਂ ਰੰਜਿਸ਼ ਰੱਖ ਕੇ ਮਨ ਦੇ ਵਿੱਚ ਉਹ ਦੁਬਾਰਾ ਆਇਆ ਹੈ ਕਿ ਮੈਂ ਇਹਨੂੰ ਮੈਨੂੰ ਮਾੜਾ ਬੋਲਿਆ ਤਾਂ ਮੈਂ ਗੱਲ ਪੈ ਗਿਆ ਤੇ ਨੌਜਵਾਨਾਂ ਦੀ ਪਛਾਣ ਨੇ ਉਹ ਸੀ ਕਰ ਰਹੇ ਆ ਜੀ ਬੜੇ ਬੜੀ ਜੰਗੀ ਪੱਦਰ ਤੇ ਕਰ ਰਹੇ ਆ ਵੀ ਉਹਨਾਂ ਨੂੰ ਅਸੀਂ ਪਛਾਣ ਕਰਕੇ इवन ਕਿਸੇ ਸ਼ਾਮ ਤੱਕ ਹੀ ਅਰੈਸਟ ਕਰੀਏ ਤਾਂ ਜੋ ਇਹੋ ਜੀ ਜਿਹੜੀ ਆ ਨੌਨਸੈਂਸ ਇਹੋ ਜੀ ਗੁੰਡਾਗਰਦੀ ਜਾਂ ਇਹੋ ਜਿਹਾ ਕੰਮ ਜਿਹੜਾ ਕੋਈ ਵੀ ਅੱਗੇ ਤੋਂ ਨਾ ਕਰੇ ਟੋਟਲ ਸਰ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀ 6 ਤੋਂ 7 ਮੁੰਡੇ ਉਹ ਦੱਸੇ ਆ ਜੀ ਉਹ ਅਸੀਂ ਹੋਰ ਵੀ ਸਾਰੇ ਪੱਕ ਤੋਂ ਵੇਖ ਰਹੇ ਆ ਵੀ ਉਹਦੀ ਗਿਣਤੀ ਇੰਨੀ ਸੀਗੀ ਜਾਂ ਹੋਰ ਗੱਲ ਆ ਜਿਹੜੇ ਉਹ ਮੋਬਾਈਲ ਲੈ ਕੇ ਗਏ ਜਾਂ ਕੈਸ਼ ਲੈ ਕੇ ਗਏ ਉਹਦੇ ਸਬੰਧੀ ਵੀ ਅਸੀਂ ਪੂਰਾ ਵੈਰੀਫਾਈ ਕਰਾਂਗੇ ਇਹਦੇ ਚ ਮਤਲਬ ਬਿਲਕੁਲ ਇਹੋ ਚੀਜ਼ ਹੋਈ ਹੈ ਕਿ ਜਾਂ ਕੁਝ ਹੋ ਗਿਆ ਹੈ ਸੀਸੀਟੀਵੀ ਕੋਈ ਸਾਹਦੇ ਆਈ ਹੈ ਹਾਂ ਉਹ ਸਾਰਾ ਕੁਝ ਅਸੀਂ ਵੇਖ ਰਹੇ ਹਾਂ ਜੀ ਖੈਰ ਹੁਣ ਜਾਂਚ ਦੇ ਵਿੱਚ ਉਹ ਖਲਾਸਾ ਹੋਵੇਗਾ ਕਿ ਮਾਮਲਾ ਲੁੱਟ ਖੋਹਦਾ ਸੀ ਜਾਂ ਫਿਰ ਪੁਰਾਣੀ ਰੰਜਿਦਾ ਚੱਲਦੇ ਇਹ ਹਮਲਾ ਕੀਤਾ ਗਿਆ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ